ਸਤਿ ਸ੍ਰੀ ਅਕਾਲ। ਆ ਨਾ ਬੰਦੇ ਨੂੰ ਪੁਰਾਣੀਆਂ ਗੱਲਾਂ, ਮੈਂਬਰ ਪਾਸਬੁੱਕ ਸਹਿਕਾਰੀ ਸੰਸਥਾ ਤੇ ਆ ਪਾਕਿਸਤਾਨੀ ਟਰੰਕ ਸੀ ਤੇ ਇਹਨੂੰ ਫਰੋਲਦਿਆਂ ਫਰੋਲਦਿਆਂ ਤੇ ਆਹ ਲੱਕੜ ਦੇ ਮੰਜੇ ਪਏ ਆ, ਮੈਨੂੰ ਲੱਗਦਾ ਇਹ ਵੀ ਨਹੀਂ ਕਿਸੇ ਦੇ ਘਰੇ ਹੋਣੇ। ਤੇ ਉਹ ਪਿਆ ਡੈਕ ਦਿਸ ਗਿਆ ਨਾ, ਉਹ ਡੈਕ ਹੈ ਕਿਸੇ ਦੇ ਘਰੇ ਤੇ ਨਾ ਲੱਕੜ ਦੇ ਮੰਜੇ ਇਸ ਤਰ੍ਹਾਂ ਦੀ ਬੁਣਤੀ ਵਾਲੇ ਐ। ਤੇ ਜੇ ਹੈਗੇ ਤਾਂ ਮੇਰੇ ਭਰਾ ਜ਼ਰੂਰ ਦੱਸਿਓ ਹੈਂ।
ਹੈਗੇ ਲੋਕਾਂ ਦੇ।
ਤੇ ਆਹ ਜਿਹੜਾ ਟਰੰਕ ਆ ਨਾ ਬਾਈ, ਆਹ ਬੈਠੀ ਮਾਤਾ, ਇਹਦੀ ਉਮਰ ਹੈ ਨੌਵਾਂ ਤੇ ਅੱਸੀ ਸਾਲ, ਇੱਕ ਘੱਟ ਨੱਬੇ ਸਾਲ ਮਤਲਬ। ਇਹ ਹੈਗੀ ਨੜਿੰਨਵੇਂ ਇਅਰਸ ਓਲਡ ਲੇਡੀ ਤੇ ਆਹ ਪੰਜ ਰੁਪਈਏ ਕੱਢੀ ਬੈਠੀ ਆ ਮਾਤਾ, ਪਤਾ ਨਹੀਂ ਕਿੱਥੋਂ। ਇਹਦੇ ਪਿੱਛੇ ਉਹ ਹੋਊਗਾ ਟਰੈਕਟਰ, ਇਧਰੋਂ ਕੱਢ। ਆਹ ਵੇ ਮਿੱਤਰੋ, ਆਹ ਟਰੈਕਟਰ ਹੁੰਦਾ ਸੀ ਕਿਸਾਨ ਦਾ ਟਰੈਕਟਰ, ਪੰਜਾਂ ਦੇ ਨੋਟ ਤੇ ਆਵੇ ਤਵੀਆਂ ਫੇਰੀ ਜਾਂਦਾ ਮਿੱਤਰੋ। ਤੇ ਆਹ ਹੁਣ ਨੋਟ ਤੇ ਹੋਰ ਹੀ ਤੇਰੇ ਯਾਰ ਆ ਗਏ ਗਾਂਧੀ ਹੋਰੀ। ਤੇ ਕਹਿਣ ਤੋਂ ਭਾਵ ਦੋਸਤੋ, ਇੱਕ ਇਹਦੇ ਚੋਂ ਪੁਰਾਤਨ ਚੀਜ਼ ਲੱਭੀ, ਮੈਂ ਤੁਹਾਨੂੰ ਜਿਹੜੀ ਦਿਖਾਉਣੀ ਚਾਹੁੰਦਾ ਹੈ। ਆਹ ਫੋਟੋ 'ਚ ਖੜੇ ਐ ਦਵਿੰਦਰ ਸਿੰਘ ਬੱਬੂ, ਜਿਹੜੇ ਪੰਜਾਬ ਯੂਥ ਕਾਂਗਰਸ ਦੇ ਉੱਨੀ ਸੌ ਅਠਾਨਵੇਂ 'ਚ ਪ੍ਰਧਾਨ ਹੁੰਦੇ ਸੀ। ਤੇ ਆਹ ਖੜਾ ਸਾਡਾ ਬਾਈ ਗੁਰਬਾਜ, ਜਿਹਦੇ ਮੁੱਛਾਂ ਨੂੰ ਵੱਟ ਹੈ। ਇਹ ਹੁਣ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਸਾਹਿਬ ਦਾ ਪੀਏ ਸਾਹਿਬ ਹੈ ਬਾਈ ਗੁਰਬਾਜ। ਆਹ ਖੜਾ ਬਾਈ ਬਾਜੀ ਸਿਉਂ। ਤੇ ਆਹ ਬਾਈ ਜੀ ਆਪਾਂ ਖੜੇ ਆ, ਰਮੀਤ ਸਿੰਘ ਬਰਾੜ ਤੇ ਆਹ ਕਾਲਾ ਸਿੰਘ ਹੋਰੀ ਖੜੇ ਆ। ਇੱਥੇ ਮੈਂ ਤੁਹਾਨੂੰ ਦਿਖਾ ਦਿਆਂ, ਆਹ ਵੇਖੋ, ਆਹ ਮੈਂ ਖੜਾ ਬਾਈ ਪਲੇਟ ਲਈ, ਉੱਨੀ ਸੌ ਅਠਾਨਵੇਂ ਦੀ ਗੱਲ ਹੈ ਇਹ। ਤੇ ਆਹ ਗੁਰਜੰਟ ਬਰਾੜ ਕਿੱਲਿਆਂ ਵਾਲੀ ਵਾਲੇ ਇਹ ਆਹ ਖੜੇ, ਤੇ ਆਹ ਖੜੇ ਦਵਿੰਦਰ ਸਿੰਘ ਬੱਬੂ ਸਾਹਿਬ। ਤੇ ਆਹ ਸੀਗੇ ਜਦੋਂ ਮਿੱਤਰੋ ਰਾਜਾ ਵੜਿੰਗ ਉੱਡਣ ਲੱਗਿਆ ਲੱਗਿਆ ਯੂਥ ਕਾਂਗਰਸ 'ਚ, ਉਦੋਂ ਦੀਆਂ ਗੱਲਾਂ ਭਰਾਵੋ। ਰਾਜਾ ਵੜਿੰਗ ਉਦੋਂ ਜ਼ਿਲ੍ਹਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੁੰਦਾ ਸੀ, ਇਹ ਗੱਲਾਂ। ਤੇ ਆਹ ਟਰੰਕ ਪਾਕਿਸਤਾਨੀ। ਤੇ ਉਸ ਤੋਂ ਅੱਗੇ ਮੈਂ ਤੁਹਾਨੂੰ ਜਿਹੜੀ ਗੱਲ ਵਿਖਾਉਣੀ ਚਾਹੁੰਦਾ ਕਿ ਆਹ ਸੁਸਾਇਟੀਆਂ ਮਿੱਤਰੋ ਜਿਹੜੇ ਪਿੰਡਾਂ 'ਚ ਚੱਲਦੀਆਂ ਮੈਂਬਰ ਪਾਸਬੁੱਕ, ਉਹ ਤਾਂ ਬਹੁਤ ਚੰਗੇ ਪਿੰਡ ਹੈ। ਆਵੇ Member of Agriculture Credit and Service Societies. ਤੇ ਇਹਦੇ ਵਿੱਚ ਗੱਲ ਕੀ ਹੈ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹੈ ਕਿ ਜਦੋਂ ਦੀਆਂ ਇਹ ਹੈਗੀ ਬਾਈ ਜੀ, ਆਹ ਵੇਖੋ, ਤੀਹ ਪਲੱਸ ਉਨਾਸੀ, ਠੀਕ ਹੈ। ਤੇ ਇਹ ਹੈਗੀ ਮਿੱਤਰੋ ਉੱਨੀ ਸੌ ਸੱਤਰ ਦੇ ਵਿੱਚ, ਆਹ ਦੇਖਿਓ, ਤੀਹ ਗਿਆਰਾਂ ਉੱਨੀ ਸੌ ਸੱਤਰ ਦੇ ਵਿੱਚ, ਅੱਜ ਤੋਂ ਪਚਵੰਜਾ ਸਾਲ ਪਹਿਲਾਂ ਸੌ ਰੁਪਈਆ ਬੰਦੇ ਨੇ ਜਮ੍ਹਾਂ ਕਰਾਇਆ, ਤਿੰਨ ਸੌ ਚਾਲੀ ਰੁਪਈਆ ਉਹਦੇ ਸਿਰ ਕਰਜ਼ਾ ਰਹਿ ਗਿਆ ਸੁਸਾਇਟੀ ਦਾ, ਜਿਹਦੇ ਸਿਰ ਉੱਨੀ ਸੌ ਸੱਤਰ ਦੇ ਵਿੱਚ ਤਿੰਨ ਸੌ ਚਾਲੀ ਰੁਪਈਏ ਰਹਿ ਗਏ। ਤੇ ਜਦੋਂ ਮਿੱਤਰੋ ਪੰਦਰਾਂ ਹਜ਼ਾਰ ਦਾ ਕਿੱਲਾ ਜ਼ਮੀਨ ਆ ਜਾਂਦੀ ਸੀ, ਇਹ ਉਹਨਾਂ ਵੇਲਿਆਂ ਦੀਆਂ ਗੱਲਾਂ ਹੈ। ਤੇ ਕਿਧਰੇ ਗਿਆ ਬਾਣੀਆਂ ਤੇ ਜਿੱਧਰ ਗਿਆ ਬਾਣੀਆਂ ਕਿ ਉਧਰੇ ਗਿਆ ਮਿੱਤਰੋ ਬਾਜ਼ਾਰ। ਤੇ ਆ ਫਾਈਲਾਂ ਪਈਆਂ ਰਹਿ ਗਈਆਂ ਜਿਹੜੀਆਂ, ਤੇ ਆ ਟਰੰਕ ਮਾਤਾ ਦਾ ਦਾਜ ਹੈ, ਪਾਕਿਸਤਾਨੀ ਟਰੰਕ ਵੱਜਦਾ ਮਿੱਤਰੋ ਇਹ। ਤੇ ਆ ਮੰਜੇ ਵੀ ਉਹੀ ਹੈ, ਇਹ ਤੁਸੀਂ ਵੇਖ ਲਓ ਮੇਰੇ ਭਰਾ।